ਨਸ਼ੇ ਦੇ ਲਈ ਬਦਨਾਮ Ludhiana ਦੀ ਘੋੜਾ ਕਲੋਨੀ ਤੇ ਅੱਜ ਸਵੇਰੇ ਪੰਜਾਬ ਪੁਲਿਸ ਦੇ ਸੀਨੀਅਰ ਅਫਸਰਾਂ ਦੀ ਅਗਵਾਈ ਵਿੱਚ ਲੁਧਿਆਣਾ ਪੁਲਿਸ ਦੀਆਂ ਟੀਮਾਂ ਵੱਲੋਂ ਸਰਚ ਆਪਰੇਸ਼ਨ ਚਲਾਇਆ ਗਿਆ। ਇਸੇ ਦੌਰਾਨ ਛਾਪੇਮਾਰੀ ਕੀਤੀ ਗਈ ਤੇ ਜਿੱਥੇ-ਜਿੱਥੇ ਪੁਲਿਸ ਨੂੰ ਨਸ਼ੇ ਦੀ ਵਿਕਰੀ ਤੇ ਨਸ਼ੇ ਦੇ ਸੇਵਨ ਸੰਬੰਧੀ ਗੁਪਤ ਜਾਣਕਾਰੀ ਸੀ, ਉਹਨਾਂ ਘਰਾਂ ਦੀ ਤਲਾਸ਼ੀ ਲਈ ਗਈ। ਇਸੇ ਦੌਰਾਨ ਪੁਲਿਸ ਦੇ ਸੀਨੀਅਰ ਅਫਸਰਾਂ ਨੇ ਦੱਸਿਆ ਕਿ ਸਾਨੂੰ ਕੁਝ ਨਸ਼ਾ ਜ਼ਰੂਰ ਬਰਾਮਦ ਹੋਇਆ ਹੈ, ਜਿਸ ਸੰਬੰਧੀ ਦੇਰ ਸ਼ਾਮ ਨੂੰ ਪ੍ਰੈਸ ਨੋਟ ਜਾਰੀ ਕਰਕੇ ਜਾਣਕਾਰੀ ਦਿੱਤੀ ਜਾਏਗੀ। ਇਸ ਆਪਰੇਸ਼ਨ ਤਹਿਤ ਸੀਨੀਅਰ ਪੁਲਿਸ ਅਫਸਰ ਵੀ ਮੌਕੇ ਤੇ ਮੌਜੂਦ ਰਹੇ, ਜਿਨ੍ਹਾਂ ਨੇ ਦੱਸਿਆ ਕਿ ਨਸ਼ਾ ਵੇਚਣ ਵਾਲਿਆਂ ਦੇ ਘਰ ਛਾਪੇਮਾਰੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਕੁਝ ਬਰਾਮਦਗੀ ਵੀ ਹੋਈ ਹੈ, ਇਸ ਸੰਬੰਧੀ ਖੁਲਾਸਾ ਜਲਦ ਹੋਏਗਾ। ਇਸੇ ਦੌਰਾਨ ਸਥਾਨਕ ਲੋਕਾਂ ਨੇ ਪੁਲਿਸ ਅਤੇ ਨਸ਼ੇ ਦੇ ਸੌਦਾਗਰਾਂ ਤੇ ਇਲਜ਼ਾਮ ਲਾਏ। ਉਹਨਾਂ ਕਿਹਾ ਕਿ ਪੁਲਿਸ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੇ ਘਰ ਤੇ ਛਾਪੇਮਾਰੀ ਕਰੇ, ਉਹਨਾਂ ਦੀ ਤਲਾਸ਼ੀ ਲਵੇ, ਪਰ ਜੋ ਲੋਕ ਚੰਗੇ ਨੇ, ਜਿਨ੍ਹਾਂ ਦੇ ਕਾਰੋਬਾਰ ਚੱਲਦੇ ਨੇ, ਉਹਨਾਂ ਦੇ ਘਰ 'ਚ ਪੁਲਿਸ ਛਾਪੇਮਾਰੀ ਕਿਉਂ ਕਰ ਰਹੀ ਹੈ?
ਸਾਨੂੰ ਡਾਕਟਰ ਅੰਬੇਡਕਰ ਕਲੋਨੀ ਹੈ ਜੀ, ਇਹਨੂੰ ਇੱਕ ਬੜਾ ਹੀ ਮਹਾਨ ਪੁਰਸ਼ ਦੇ ਨਾਮ ਤੇ ਕਲੋਨੀ ਬਣੀ ਹੈ, ਜਿਹਨੂੰ ਅਸੀਂ ਬਹੁਤ ਖਰਾਬ ਕੀਤਾ ਹੋਇਆ ਵਾ, ਸਾਡੇ ਹੀ ਬੰਦਿਆਂ ਨੇ ਖਰਾਬ ਕੀਤਾ ਹੋਇਆ। ਇੱਥੇ ਜਿਹੜਾ ਕਿ ਨਸ਼ਾ ਵਿਕਦਾ ਹੈ ਨਾ, ਉਹਦੇ ਕਾਰਨ ਚੰਗੇ ਵੀ ਬਦਨਾਮ ਹੋ ਰਹੇ ਆ ਜੀ। ਔਰ ਚੰਦ ਬੰਦੇ ਆ ਜਿਨ੍ਹਾਂ ਨੇ ਨਸ਼ਾ ਇੱਥੇ ਵੇਚਦੇ ਆ। ਅਸੀਂ ਚਾਹੁੰਦੇ ਆ ਵੀ ਇਹ ਜਿਹੜੇ ਪੁਲਿਸ ਨੇ ਇਹ ਕੰਮ ਕੀਤਾ ਹੈ ਨਾ, ਇਹ ਬਹੁਤ ਅੱਛਾ ਕੀਤਾ ਹੈ। ਅਸੀਂ ਇਹ ਵੀ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਦਾ ਸਾਥ ਵੀ ਦਿੰਦੇ ਹਾਂ ਅਸੀਂ ਪੁਲਿਸ ਦਾ, ਕੋਈ ਐਸੀ ਗੱਲ ਨਹੀਂ। ਅਸੀਂ ਉਹਨਾਂ ਨੂੰ ਕਹਿੰਦੇ ਭਾਈ ਤੁਸੀਂ ਤਲਾਸ਼ੀ ਕਰੋ, ਔਰ ਅਸੀਂ ਕਹਿੰਦੇ ਵੀ ਜਿਹੜੇ ਵਧੀਆ ਬੰਦੇ ਉਹਨਾਂ ਦੇ ਘਰਾਂ 'ਚ ਨਾ ਵੜੋ, ਜਿਹੜੇ ਕਰਦੇ ਉਹਨਾਂ ਦੇ ਘਰੇ ਜੋ ਮਰਜ਼ੀ ਕਰੋ, ਅਸੀਂ ਤਿਆਰ ਆ ਤੁਹਾਡੇ ਨਾਲ, ਐਗਰੀ ਆ।
ਤੇ ਸਰ ਇਹ ਵੀ ਪਤਾ ਚੱਲਿਆ ਵਾ, ਕਈ ਕੁਝ ਤੁਹਾਡੇ ਲੋਕ ਦੱਸਦੇ ਸੀ ਵੀ ਨਸ਼ਾ ਤਸਕਰਾਂ ਨੂੰ ਪਹਿਲਾਂ ਹੀ ਪਤਾ ਚੱਲ ਜਾਂਦਾ।
ਪਤਾ ਚੱਲ ਜਾਂਦਾ ਜੀ, ਉਹ ਖਬਰ ਮਿਲ ਜਾਂਦੀ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਸੈਟਿੰਗਾਂ ਨੇ। ਠੀਕ ਹੈ ਜੀ, ਅਸੀਂ ਦੱਸਦੇ ਹਾਂ ਵੀ ਉਹ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਆ ਕੇ ਬਹਿ ਜਾਂਦੇ ਆ ਮੁਲਾਜ਼ਮ, ਘੰਟਾ ਘੰਟਾ ਬੈਠੇ ਰਹਿੰਦੇ ਆ, ਗੱਲਾਂ ਬਾਤਾਂ ਕਰਦੇ ਆ, ਕਰਕੇ ਉਸ ਤੋਂ ਬਾਅਦ ਚੁੱਪ ਆਰਾਮ ਨਾਲ ਨਿਕਲਦਾ।
ਤੇ ਕਿਤੇ ਨਾ ਕਿਤੇ ਫਿਰ ਲੱਗਦਾ ਨਹੀਂ ਵੀ ਇੱਦਾਂ ਦੀ ਚੈਕਿੰਗ ਦਾ ਕੀ ਫਾਇਦਾ?
ਕੋਈ ਫਾਇਦਾ ਨਹੀਂ ਜੀ, ਹੁਣ ਦੇਖੋ ਜਿਹੜੀ ਚੈਕਿੰਗ ਹੋਣੀ ਚਾਹੀਦੀ ਸੀ, ਜਿਹੜੀ ਕਿ ਰਾਤ ਦੇ ਟਾਈਮ ਹੋਣੀ ਚਾਹੀਦੀ ਸੀ, ਸੁੱਤੇ ਤਾਂ 2, 2:30, 3 ਦੇ ਵਿੱਚ ਇਹ ਆਏ ਉਸ ਟਾਈਮ ਆ ਜਿਸ ਟਾਈਮ ਬੰਦੇ ਉੱਠ ਕੇ ਨਿਕਲ ਜਾਂਦੇ ਆ ਉਹ ਆਪਣੇ।
ਵੀ ਜੇ ਪਹਿਲਾਂ ਹੀ ਬੰਦਿਆਂ ਨੂੰ ਦੱਸ ਕੇ ਬਾਅਦ 'ਚੋਂ ਆਪਾਂ ਚੈਕਿੰਗ ਕਰਨਾ ਚਾਹੁੰਦੇ।
ਹੁਣ ਤੁਸੀਂ ਦੇਖੋ ਵੀ ਚਿੱਟੇ ਵਾਲੇ ਜਿਹੜੇ ਆਉਂਦੇ ਆ, ਉਹ ਇਸ ਤਰ੍ਹਾਂ ਆਉਂਦੇ ਜਿੱਦਾਂ ਕਿਸੇ ਦੇ ਰਿਸ਼ਤੇਦਾਰ ਦੇ ਘਰੇ ਨਹੀਂ ਜਾਂਦੇ, ਇੱਥੋਂ ਗੇਟ ਤੋਂ ਇੱਦਾਂ ਵੜਦੇ ਆ, ਉਹ ਗਏ ਅਗਲੇ।
ਜੀ ਜੀ। ਕਈ ਵਾਰ ਤਾਂ ਕਹਿੰਦੇ ਉਰੇ ਦੀ ਵੀਡੀਓ ਬੜੀਆਂ ਵਾਇਰਲ ਹੋਈਆਂ, ਲੋਕ ਕੋਠੇ ਤੇ ਖੜ੍ਹ ਕੇ ਉਹ ਚਿੱਟਾ ਵੇਚਦੇ।
ਵਾਇਰਲ ਹੋਈਆਂ ਜੀ, ਹੋਈਆਂ ਜੀ, ਹੋਈਆਂ ਜੀ, ਹੋਈਆਂ, ਵਾਇਰਲ ਹੋਈਆਂ ਨੇ, ਵੀਡੀਓ ਵਾਇਰਲ ਹੋਈਆਂ ਨੇ। ਉਹਦੇ 'ਚ ਵੀ ਸਾਡਾ ਨਾਮ ਆਇਆ, ਮੇਰੇ ਬੇਟੇ ਦਾ ਨਾਮ ਆ ਗਿਆ। ਚਿੱਟੇ ਵਾਲੇ ਹੀ ਬਦਨਾਮ ਕਰ ਦਿੰਦੇ ਅੱਗਿਓਂ ਵੀ ਇਹਨਾਂ ਨੇ ਵੀਡੀਓ ਬਣਾਈ ਆ। ਫਿਰ ਮੈਨੂੰ ਧਮਕੀ ਆਈ ਸੀ ਵੀ ਗੋਲੀ ਮਾਰਾਂਗੇ ਤੈਨੂੰ, ਤੈਨੂੰ ਗੋਲੀ ਮਾਰਾਂਗੇ, ਜਿੱਥੇ ਕਿ ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ ਵੀ, ਮੈਂ ਕਮਿਸ਼ਨਰ ਸਾਹਿਬ ਨੂੰ ਫਿਰ ਮੈਂ ਐਪਲੀਕੇਸ਼ਨ ਵੀ ਲਾਈ, ਉਹਦੀ ਕਾਰਵਾਈ ਵੀ ਹੋਈ। ਠੀਕ ਹੈ ਜੀ, ਉਹਦੇ ਵਿੱਚ ਕਿਉਂਕਿ ਜੇ ਉਹ ਕਹਿੰਦੇ ਮੈਂ ਸਾਨੂੰ ਸਾਡਾ ਬਿਜ਼ਨਸ ਛੇੜਦਾ ਹੈ, ਅਸੀਂ ਛੇੜਦੇ ਨਹੀਂ ਆ। ਤੁਸੀਂ ਭਾਈ ਕਰਨਾ ਤਾਂ ਕਿਤੇ ਬਾਹਰ ਜਾਇਆ ਕਰੋ, ਮੁਹੱਲੇ ਨੂੰ ਬਦਨਾਮ ਨਾ ਕਰੋ।
ਠੀਕ।
ਅਸੀਂ ਇਸ ਚੀਜ਼ ਤੋਂ ਸਾਡਾ ਹੈਗਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਅਰੁਣ ਕੁਮਾਰ ਵੈਦ ਆ ਜੀ। ਮੈਂ ਇਸ ਮੁਹੱਲੇ ਦਾ ਸੇਵਾਦਾਰ ਆ ਤੇ ਮੋਤਬਰ ਵਿਅਕਤੀ ਆ ਤੇ ਮੈਂ ਐਮਐਲਏ ਸਾਹਿਬ ਅਸ਼ੋਕ ਪਰਾਸ਼ਰ ਪੱਪੀ ਦੇ ਸੇਵਾ ਦੇ ਵਿੱਚ ਹਾਜ਼ਰ ਰਹਿੰਦਾ ਵਾਂ। ਮੈਂ ਡਾਕਟਰ ਅੰਬੇਦਕਰ ਕਲੋਨੀ ਦਾ ਨਿਵਾਸੀ ਆ। ਇੱਥੇ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਚਿੱਟੇ ਦਾ ਕਾਰੋਬਾਰ ਚੱਲ ਰਿਹਾ ਪਿਆ ਵਾ ਤੇ ਪਹਿਲਾਂ ਅਸੀਂ ਲੜਾਈ ਲੜੀ ਆ ਬਿਨਾਂ ਪੁਲਿਸ ਤੋਂ, ਤੋਂ 'ਚ 90% ਚਿੱਟੇ ਦਾ ਕਾਰੋਬਾਰ ਜਿਹੜਾ ਇੱਥੇ ਬੰਦ ਹੋ ਗਿਆ ਵਾ। ਹੁਣ ਮਾਤਰ 10% ਰਹਿੰਦਾ, ਮਤਲਬ ਕਿ 10% ਲੋਕ ਜਿਹੜੇ ਆ, 10-15 ਗਿਣਤੀ ਦੇ ਲੋਕ ਉਹ ਚਿੱਟਾ ਵੇਚਦੇ ਆ। ਲੇਕਿਨ ਇਤਲਾਹ ਪਹਿਲਾਂ ਹੀ ਮਿਲ ਜਾਂਦੀ ਆ ਤੇ ਉਹ ਚਿੱਟੇ ਵਾਲੇ ਜਿਹੜੇ ਵੱਡੇ ਵੱਡੇ ਆਲਾ ਅਧਿਕਾਰੀ ਆਉਂਦੇ ਆ, ਉਹਨਾਂ ਤੋਂ ਪਹਿਲਾਂ ਭੱਜ ਜਾਂਦੇ ਆ। ਫਿਰ ਡੋਰੂ ਕਿੱਥੇ ਵੱਜਦਾ ਵਾ? ਉਹਨਾਂ ਲੋਕਾਂ ਦੇ ਘਰੇ ਵੜਿਆ ਜਾਂਦਾ ਵਾ ਜਿਹੜੇ ਚਿੱਟੇ ਵੇਚਦੇ ਹੀ ਨਹੀਂ। ਉਹਨਾਂ ਲੋਕਾਂ ਦੇ ਘਰੇ ਤਲਾਸ਼ੀ ਲਿੱਤੀ ਜਾਂਦੀ ਜਿਹੜੇ ਚਿੱਟਾ ਵੇਚਦੇ ਹੀ ਨਹੀਂ, ਜਿਹੜੇ ਕਾਰਪੋਰੇਸ਼ਨ 'ਚ ਨੌਕਰੀ ਕਰਦੇ ਆ, ਜਿਹੜੇ ਬ੍ਰਾਂਡਡ ਕੱਪੜੇ ਨਹੀਂ ਪਾਉਂਦੇ, ਜਿਨ੍ਹਾਂ ਦੇ ਘਰੋਂ ਪੈਸਾ ਨਹੀਂ ਹੁੰਦਾ, ਉਹਨਾਂ ਦੇ ਘਰੇ ਜਾ ਜਾ ਕੇ ਕਦੀ ਬੈੱਡ ਫਰੋਲਿਆ ਜਾਂਦਾ, ਕਦੀ ਅਲਮਾਰੀ ਫਰੋਲੀ ਜਾਂਦੀ ਆ, ਕਦੀ ਉਹਨਾਂ ਦੇ ਕੱਪੜਿਆਂ ਨੂੰ ਇੱਦਾਂ ਤਿਸਰ ਤਿਸਰ ਕਰ ਜਾਂਦਾ ਵਾ। ਲੇਕਿਨ ਇੱਕ ਚਿੱਟੇ ਦੀ ਬਿੱਟ ਤੱਕ ਨਹੀਂ ਮਿਲਦੀ। ਕਿਉਂ ਮਿਲੂਗੀ? ਕਿਉਂਕਿ ਉਹ ਚਿੱਟਾ ਵੇਚਦੇ ਨਹੀਂ ਹੈਗੇ। ਤੇ ਇਸ ਲਈ ਬੇਨਤੀ ਕਰਾਂਗੇ ਅਸੀਂ ਤੁਹਾਡੇ ਮਾਧਿਅਮ ਨਾਲ ਪੁਲਿਸ ਕਮਿਸ਼ਨਰ ਸਾਹਿਬ ਨੇ ਮਿਲਣ ਲਈ ਵੀ ਮੈਨੂੰ ਕਿਹਾ ਵਾ ਤੇ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਘੱਟ ਤੋਂ ਘੱਟ ਉਹਨਾਂ ਲੋਕਾਂ ਨੂੰ ਚਿੰਨ੍ਹਿਤ ਕੀਤਾ ਜਾਵੇ ਜਿਹੜੇ ਚਿੱਟਾ ਵੇਚਦੇ ਆ ਤੇ ਉਹਨਾਂ ਤੇ ਹੀ ਘਰੇ ਰੇਡ ਮਾਰੀ ਜਾਵੇ।
ਅੱਛਾ, ਅੱਜ ਕੌਣ ਚੈਕਿੰਗ ਕਰਨ ਵਾਸਤੇ ਕੌਣ ਆਇਆ ਸੀ?
ਅੱਜ ਡੀਜੀਪੀ ਸਾਹਿਬ ਨੇ ਆਪਣੇ ਰੈਂਕ ਦੇ ਕੋਈ ਵੱਡੇ ਆਲਾ ਅਧਿਕਾਰੀ ਨੂੰ ਭੇਜਿਆ ਸੀ, ਨਾਲ ਪੁਲਿਸ ਕਮਿਸ਼ਨਰ ਲੁਧਿਆਣਾ ਸਾਹਿਬ ਆਏ ਸੀਗੇ, ਹੋਰ ਕਈ ਜਿਹੜੇ ਅਲੱਗ-ਅਲੱਗ ਥਾਣਿਆਂ ਤੇ ਐਚਐਸ ਸਾਹਿਬ ਵਗੈਰਾ ਆਏ ਸੀ, ਏਸੀਪੀ ਸਾਹਿਬ ਆਏ ਸੀਗੇ। ਅਸੀਂ ਸਾਰਿਆਂ ਦਾ ਉਹਨਾਂ ਦਾ ਧੰਨਵਾਦ ਕਰਦੇ ਹਾਂ ਇੱਥੇ ਆਉਣ ਦਾ।
ਅੱਛਾ, ਕੁਝ ਮਿਲਿਆ ਇੱਥੋਂ ਫਿਰ?
ਇੱਥੋਂ ਜੀ ਇੱਕ ਦੋ ਮੋਟਰਸਾਈਕਲ ਵਗੈਰਾ ਮਿਲੇ ਆ ਤਾਂ ਹੋਰ ਤਾਂ ਕੁਝ ਮਿਲਿਆ ਨਹੀਂ। ਜਿੱਦਾਂ ਕਿ ਮੈਂ ਦੱਸ ਚੁੱਕਿਆ ਵਾਂ ਕਿ ਚਿੱਟੇ ਵਾਲੇ ਤਾਂ ਪਹਿਲੇ ਹੀ ਤਿੱਤਰ ਹੋ ਜਾਂਦੇ ਆ, ਰਹਿ ਕੌਣ ਜਾਂਦਾ ਵਾ? ਉਹ ਬੰਦੇ ਜਿਹੜੇ ਚਿੱਟਾ ਵੇਚਦੇ ਨਹੀਂ, ਫਿਰ ਉਹਨਾਂ ਨੂੰ ਹੀ ਪਰੇਸ਼ਾਨ ਕੀਤਾ ਜਾਂਦਾ।
ਕਹਿਣ ਦਾ ਮਤਲਬ ਬਿਨਾਂ ਦੱਸੇ ਆਉਣਾ ਚਾਹੀਦਾ ਇੱਥੇ ਜੇ ਕਰਨੀ ਹੈ ਤੇ?
ਨਹੀਂ, ਦੇਖੋ ਹੁਣ ਸੀਐਮ ਭਗਵੰਤ ਮਾਨ ਨੇ ਵੀ ਕਿਹਾ ਵਾ ਕਿ ਜਦੋਂ ਤੁਸੀਂ ਰੇਡ ਮਾਰਨੀ ਆ, ਗੱਡੀ ਦੀ ਆਵਾਜ਼ ਨਹੀਂ ਕਰਨੀ, ਸਾਇਲੈਂਟ ਹੋ ਕੇ ਜਾਣਾ ਵਾ, ਹੂਟਰ ਮਾਰ ਕੇ ਨਹੀਂ ਜਾਣਾ। ਜੇ ਹੂਟਰ ਮਾਰ ਕੇ ਚਲੇ ਗਏ ਤਾਂ ਪੁਲਿਸ ਉਹਨਾਂ ਨੇ ਭੱਜਣਾ। ਲਾਸਟ ਟਾਈਮ ਵੀ ਇੱਥੇ ਰੇਡ ਪਈ ਸੀ, ਤਿੰਨ ਥਾਣੇ ਦੀ ਪੁਲਿਸ ਆਈ ਸੀ, ਹੂਟਰ ਮਾਰ ਕੇ ਜਦੋਂ ਆਏ ਚਿੱਟੇ ਵਾਲੇ ਆਗਾਹ ਹੋ ਗਏ ਤੇ ਭੱਜ ਗਏ।
ਅੱਛਾ, ਐਮਐਲਏ ਸਾਹਿਬ ਕਹਿੰਦੇ ਮੈਂ ਤਾਂ ਕਾਫੀ ਸੁਧਾਰ ਕਰ ਦਿੱਤਾ, ਖਾਸ ਕਰਕੇ ਘੋੜਾ ਕਲੋਨੀ ਵਿੱਚ।
ਐਮਐਲਏ ਸਾਹਿਬ ਨੇ ਚਿੱਟੇ ਦਾ ਵੀ ਸੁਧਾਰ ਕੀਤਾ ਵਾ ਔਰ ਉਸ ਤੋਂ ਬਾਅਦ ਕਲੋਨੀ ਦਾ ਵੀ ਸੁਧਾਰ ਕੀਤਾ ਵਾ। 1 ਕਰੋੜ ਰੁਪਈਆ ਐਮਐਲਏ ਸਾਹਿਬ ਨੇ ਲਾਇਆ ਵਾ ਔਰ ਚਿੱਟੇ ਦੇ ਖਿਲਾਫ ਵੀ, ਉਹ ਨਸ਼ੇ ਦੇ ਖਿਲਾਫ ਵੀ ਜਿਹੜੀ ਮੂਵਮੈਂਟ ਲੜਦੇ ਆ ਤੇ ਉਹ ਜਦੋਂ ਵੀ ਬੁਲਾਈਦਾ ਵਾ, ਉਹ ਚਿੱਟੇ ਦੇ ਖਿਲਾਫ ਉਹਨਾਂ ਨੇ ਕਿੱਦਾਂ ਦੀ ਮੂਵਮੈਂਟ ਤਿਆਰ ਕੀਤੀ ਆ ਕਿ ਸਾਰੇ ਰਸਤੇ ਕਲੋਨੀ ਦੇ ਬੰਦ ਕਰਵਾ ਰਹੇ ਪਏ ਆ, ਜਿੰਨੇ ਵੀ ਹੈਗੇ ਜਿੱਥੋਂ ਚਿੱਟੇ ਵਾਲੇ ਭੱਜਦੇ ਆ। ਇੱਥੇ ਗੇਟ ਦੇ ਵਿੱਚ ਗੇਟ ਲਵਾ ਦਿੰਦੇ, ਉਹ ਵੀ ਐਮਐਲਏ ਸਾਹਿਬ ਕਰਵਾ ਰਹੇ ਆ, ਕੈਮਰੇ ਤੱਕ ਲਗਵਾ ਰਹੇ ਪਏ ਆ ਜਿਹੜੇ ਸਿੱਧਾ ਅਟੈਚ ਮੋਤੀ ਨਗਰ ਥਾਣੇ ਨਾਲ ਹੋਊਗੇ। ਤੇ ਹੋਰ ਐਮਐਲਏ ਸਾਹਿਬ ਕੀ ਕਰਦੇ ਨੇ? ਤੁਹਾਡੇ ਇੰਨੀ ਗਰਦ, ਇੰਨੀ ਪੁਲਿਸ ਆਉਣ ਦੇ ਬਾਵਜੂਦ ਵੀ ਘੰਟੇ ਬਾਅਦ ਤੁਸੀਂ ਆਪ ਆ ਕੇ ਦੇਖ ਲਿਓ, ਤੁਹਾਨੂੰ ਇੱਥੇ ਚਿੱਟਾ ਵਿਕਦਾ ਨਜ਼ਰ ਆਊਗਾ।
ਠੀਕ ਹੈ, ਠੀਕ ਹੈ ਜੀ, ਓਕੇ।
ਹਰ ਨਹੀਂ ਮਾਰਨਾ ਚਾਹੀਦਾ ਇਹਨਾਂ ਨੂੰ।
ਮੇਰਾ ਨਾਮ ਸ਼ੋਭਾ ਹੈ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਸ ਹਿਸਾਬ ਨਾਲ ਤੇ ਰੇਡ ਕੀਤੀ?
ਨਹੀਂ, ਕਿਉਂ ਨਾ ਬੋਲਣਾ, ਦੱਸੋ ਇਹ ਕਿਹੜੀ ਗੱਲ ਹੋ ਗਈ? ਬੋਲਾਂਗੇ।
ਬੋਲ ਬੋਲ ਬੋਲ।
ਬੇਇਨਸਾਫੀ ਸਾਰਿਆਂ ਨਾਲ ਥੋੜੀ ਹੋਣੀ ਚਾਹੀਦੀ ਹੈ।
ਅੱਛਾ, ਕੀ ਦਿੱਕਤ ਕੀ ਆਈ ਤੁਹਾਨੂੰ?
ਦਿੱਕਤ ਇਹ ਹੈਗੀ ਜੀ, ਜੋ ਮਹੱਲੇ ਦਾ ਪ੍ਰਧਾਨ ਆ, ਮੇਨ ਤਾਂ ਉਹੀ ਪਹਿਲੇ ਮਹੱਲੇ ਦਾ ਪ੍ਰਧਾਨ ਸੀਗਾ ਨਾ, ਠੀਕ ਹੈ ਨਾ? ਸਭ ਦੇ ਦੁੱਖ 'ਚ ਉਹੀ ਖੜਿਆ ਵਾ ਸਭ ਤੋਂ ਪਹਿਲੇ, ਸਭ ਦੇ ਦੁੱਖ 'ਚ ਸਾਰਿਆਂ ਦੇ ਕੰਮ ਆਇਆ, ਤਾਂ ਅੱਜ ਉਹਦੇ ਘਰੇ ਤਲਾਸ਼ੀ ਲੈ ਕੇ ਪੈਸੇ ਲੈ ਕੇ ਗਏ। ਕਾਹਦੇ ਲਈ ਲੈ ਕੇ ਗਏ ਨੇ?
ਕਾਹਦੇ ਪੈਸੇ ਲੈ ਕੇ ਗਏ?
2 ਲੱਖ ਰੁਪਏ ਕੱਢ ਕੇ ਲੈ ਕੇ ਗਏ ਉਹਨਾਂ ਦੇ ਘਰੋਂ, ਕਿ ਉਹਨਾਂ ਦੇ ਮਿਹਨਤ ਨਹੀਂ ਕਰਦੇ? ਹਾਂਜੀ।
ਕਿਸ ਚੀਜ਼ ਦੇ ਪੈਸੇ ਕੀ ਕਹਿ ਕੇ ਲੈ ਕੇ ਗਏ ਨੇ?
ਮੋਬਾਈਲ ਦੇ।
ਕਾਹਦੇ
ਇਹ ਨਹੀਂ ਸਾਨੂੰ ਪਤਾ ਨਾ, ਮੈਨੂੰ ਤਾਂ ਹੁਣ ਸ਼ੋਅ ਹੋਇਆ ਵੀ ਉਹਨਾਂ ਦੇ ਘਰੋਂ ਪੈਸੇ ਲੈ ਕੇ ਗਏ ਆ।
ਪੁਲਿਸ ਵਾਲੇ ਲੈ ਕੇ?
ਹਾਂਜੀ। ਜਿਹੜੇ ਮਿਹਨਤ ਕਰਨ ਵਾਲੇ ਉਹਨਾਂ ਦੇ ਘਰੋਂ ਪੈਸੇ ਲੈ ਕੇ, ਕਿਉਂ ਮਿਹਨਤ ਨਹੀਂ ਕਰਦੇ? ਉਹਨਾਂ ਦਾ ਬਿਜ਼ਨਸ ਆ। ਚਾਰ ਪੰਜ ਉਹਨਾਂ ਦੇ ਮੋਬਾਈਲ ਵੀ ਲੈ ਗਏ ਨੇ।
ਮਤਲਬ ਕਹਿਣਾ ਸ਼ੱਕ ਦੇ ਆਧਾਰ ਤੇ ਲੈ ਕੇ?
ਸ਼ੱਕ ਦੇ ਤੌਰ ਤੇ ਲੈ ਕੇ। ਇਹ ਕਿਹੜਾ ਸ਼ੱਕ ਹੁੰਦਾ? ਜਿਹੜੇ ਅਸਲੀ ਚੋਰ ਹੈ, ਜਿਹੜੇ ਅਸਲੀ ਵੇਚ ਰਹੇ, ਉਹਨਾਂ ਨੂੰ ਕਿਉਂ ਨਹੀਂ ਫੜਦੇ? ਮੈਂ ਹੁਣ ਦੇਖੋ 2 ਘੰਟੇ ਬਾਅਦ ਕਿੱਦਾਂ ਮਿੰਟਲੀ ਲੱਗਦੀ ਆ। ਉਹ ਥੋੜੀ ਚਿੱਟਾ ਵੇਚਦਾ ਵਾ ਜਿਹੜਾ ਉਹਨੂੰ ਤੁਸੀਂ ਇੰਨਾ ਤੰਗ ਕਰ ਰਹੇ ਸਾਰੇ।
ਅਸੀਂ ਇਹ ਬੇਨਤੀ ਕਰ ਰਹੇ ਹਾਂ ਕਿ ਜਿਹੜਾ ਰਜੇਸ਼ ਦੇ ਤੇ ਹੈਗਾ, ਉਹ ਪਿਛਲੇ 30 ਸਾਲਾਂ ਤੋਂ ਫਾਈਨਾਂਸ ਦਾ ਕੰਮ ਕਰਦਾ ਔਰ ਉਹ ਦੁੱਖ ਸੁੱਖ ਦੇ ਵਿੱਚ ਲੋਕਾਂ ਨਾਲ ਖੜਦਾ।
ਪੂਰੇ ਮਹੱਲੇ ਦਾ ਕੰਮ ਕੀਤਾ ਨੇ।
ਉਹਨਾਂ ਦੇ ਜਿਹੜੇ ਪੈਸੇ ਆ, ਉਹ ਜਾਇਜ਼ ਪੈਸੇ ਆ।
ਨਜਾਇਜ਼ ਕੀਤੀ ਗਈ ਹੈ।
ਨਜਾਇਜ਼ ਹੀ ਹੋ ਰਹੀ ਆ।
100% ਪੂਰਾ ਮਹੱਲਾ ਕਹਿ ਦੂਗਾ ਕਿ ਉਹਨਾਂ ਦੇ ਪੈਸੇ ਉਹ ਜਾਇਜ਼ ਆ। ਉਹ ਠੀਕ ਆ ਜੀ, ਤੇ ਉਹ ਪੈਸੇ ਜਿਹੜੇ ਆ ਵਰਧਮਾਨ ਥਾਣੇ ਵਾਲੇ ਲੈ ਕੇ ਗਏ ਆ, ਉਹ ਜਿਹੜੇ ਪੈਸੇ ਵਾਪਸ ਕੀਤੇ ਜਾਣ ਤੇ ਉਹਨਾਂ ਦੇ ਮੋਬਾਈਲ ਵਾਪਸ ਕੀਤੇ ਜਾਣ।
ਕੋਈ ਮਹੱਲੇ ਵਾਲੇ ਕਹਿ ਦੇਵੇ ਉਹਨਾਂ ਦੇ ਪੈਸੇ ਵੇਚਦਾ ਆ।
अब 10 लाख के बेनिफिट सिर्फ 5 लाख में। जी हाँ, जीजीआर क्लब और होटल मैरिटन आपके लिए लेके आए हैं गोल्ड मेंबरशिप ऑफर्स। बहुत ही एक्साइटिंग है, जिसमें कि 5 लाख की मेंबरशिप लेने पर आप सभी को मिलते हैं एक्साइटिंग ऑफर्स, जैसे कि 200 पर्सन के लिए veg non veg function at banquet hall, 35% discount on food, beverages and dinners। इसके साथ ही आपको मिलता है free usage of swimming pool for 3 years and 25 free spa services। इसके साथ ही आपको मिलते हैं 60 नाइट्स स्टे फ्री। और जब तक ये कार्ड आप इस्तेमाल नहीं करते हो, जीजीआर क्लब आपको देते हैं एक्साइटिंग ऑफर। 5 लाख की मेंबरशिप पर ये देते हैं 4000 रुपए की मंथली रेंटल इनकम साइट से। तो बहुत ही एक्साइटिंग ऑफर है। ये ऑफर आप होटल मैरिटन में भी यूटिलाइज कर सकते हो, जीजीआर क्लब में भी यूटिलाइज कर सकते हो और इसके साथ ही आपको होटल मैरिटन की बुकलेट आपको एक्साइटिंग ऑफर्स के साथ मिलेगी। एंड बहुत जल्दी जीजीआर क्लब बनकर तैयार होने वाला है और आपके सामने आने वाला है एक यूनिक एक्सपीरियंस। तो देर ना कीजिएगा, जल्दी बुक कीजिएगा अपनी मेंबरशिप।